ਪੰਜਾਬ ਦੇ ਕਈ ਆਲਾ ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਬਣਾਈ ਗਈ Amritsar ਦੇ ਵਿੱਚ ਸ਼ੇਰਵੁੱਡ ਸੁਸਾਇਟੀ ਇਸ ਵੇਲੇ ਵਿਵਾਦਾਂ ਦੇ ਘੇਰੇ ਦੇ ਵਿੱਚ ਹੈ। ਤੁਸੀਂ ਦੇਖ ਸਕਦੇ ਹੋ ਕਿ ਸ਼ੇਰਵੁੱਡ ਸੁਸਾਇਟੀ ਜੋ ਹੈ ਉਸ ਦੇ ਮੇਨ ਗੇਟ ਤੇ ਬਾਹਰ Punjab National Bank ਵੱਲੋਂ ਨੋਟਿਸ ਲਗਾ ਦਿੱਤੇ ਗਏ ਹਨ ਔਰ ਇਸ ਸੁਸਾਇਟੀ ਦਾ ਕਬਜ਼ਾ ਇਸ ਵੇਲੇ Punjab National Bank ਦੇ ਕੋਲ ਹੈ। ਮੈਂ ਦੱਸਣਾ ਚਾਹੂੰਗਾ ਕਿ ਆਖਿਰ ਪੂਰਾ ਮਾਮਲਾ ਹੈ ਕੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇਸ ਸੁਸਾਇਟੀ ਵੱਲੋਂ Punjab National Bank ਦੀ Amritsar ਕੈਂਟ ਬ੍ਰਾਂਚ ਤੋਂ ਬਾਈ ਕਰੋੜ ਰੁਪਏ ਕਰਜ਼ਾ ਲਿਆ ਗਿਆ ਸੀ ਔਰ ਬੈਂਕ ਦਾ ਕਹਿਣਾ ਹੈ ਕਿ ਜੋ ਕਰਜ਼ ਹੈ ਉਹ ਸਮੇਂ ਸਿਰ ਵਾਪਸ ਨਾ ਕਰਨ ਕਰਕੇ ਜੇਕਰ ਅਸੀਂ ਅੱਜ ਦੀ ਗੱਲ ਕਰੀਏ ਤਾਂ ਇਹ ਜੋ ਅਮਾਉਂਟ ਹੈ ਉਹ ਵਿਆਜ ਸਮੇਤ ਚੌਵੀ ਕਰੋੜ ਰੁਪਏ ਦੇ ਕਰੀਬ ਹੋ ਚੁੱਕੀ ਹੈ ਔਰ ਇਸ ਸੁਸਾਇਟੀ ਵੱਲੋਂ ਇਹ ਪੈਸੇ ਨਹੀਂ ਵਾਪਸ ਕੀਤੇ ਜਾ ਰਹੇ ਸਨ ਔਰ ਬਾਰ-ਬਾਰ ਸੁਸਾਇਟੀ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਪ੍ਰਾਪਰਟੀ ਦੇ ਖੇਤਰ ਦੇ ਵਿੱਚ ਜੋ ਮੰਦੀ ਦਾ ਦੌਰ ਚੱਲ ਰਿਹਾ ਹੈ ਉਸ ਕਾਰਨ ਇਹ ਪੈਸੇ ਵਾਪਸ ਨਹੀਂ ਕੀਤੇ ਜਾ ਰਹੇ, ਜਿਸ ਕਰਕੇ ਬੈਂਕ ਨੂੰ ਅਦਾਲਤ ਦਾ ਦਰਵਾਜ਼ਾ ਖਟਖਟਾਉਣਾ ਪਿਆ ਔਰ ਅਦਾਲਤ ਅਦਾਲਤ ਦੇ ਹੁਕਮਾਂ ਤੋਂ ਬਾਅਦ ਜੋ ਹੈ ਕੱਲ ਇਸ ਸੁਸਾਇਟੀ ਤੇ Punjab National Bank ਵੱਲੋਂ ਕਬਜ਼ਾ ਕਰ ਲਿਆ ਗਿਆ ਔਰ ਬੈਂਕ ਦਾ ਅਗਲਾ ਕਦਮ ਜੋ ਇਹ ਹੋਵੇਗਾ, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਹੁਣ ਵੀ ਰਕਮ ਨਾ ਵਾਪਸ ਕੀਤੀ ਗਈ ਤਾਂ ਬੈਂਕ ਵੱਲੋਂ ਇਸ ਸੁਸਾਇਟੀ ਦੀ ਜੋ ਹੈ ਬੋਲੀ ਕਰਵਾ ਦਿੱਤੀ ਜਾਵੇਗੀ। ਪਰ ਇਸ ਮਾਮਲੇ ਦੇ ਵਿੱਚ ਦੋਹਾਂ ਧਿਰਾਂ ਵੱਲੋਂ ਕੋਈ ਵੀ ਖੁੱਲ੍ਹ ਕੇ ਕੈਮਰੇ ਦੇ ਸਾਹਮਣੇ ਬੋਲਣ ਨੂੰ ਤਿਆਰ ਨਹੀਂ ਹੈ। ਰਾਜੀਵ ਸ਼ਰਮਾ, ABP Sanjha, Amritsar.